ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਤੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਵਿੱਚ ਬੈਠ ਕੇ ਦੇਖਦੀਆਂ। ਤਾਂ ਸਾਰੀਆਂ ਭੈਣਾਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਹੁੰਦੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਤੁਸੀਂ ਸਿਲਾਈ ਵਾਲੀ ਵੀਡੀਓ ਵੀ ਦੇਖ ਸਕੋ ਤੇ ਕਟਾਈ ਵਾਲੀ ਵੀਡੀਓ ਦੇਖ ਸਕੋ। ਜੇਕਰ ਆਪਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ ਤਾਂ ਮਹੀਨਾ ਮਹੀਨਾ ਆਪਣੇ ਕੋਲ ਵੀਡੀਓ ਲੇਟ ਆਉਂਦੀ ਆ। ਜਦੋਂ ਆਪਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਂਦੇ ਆ, ਫਿਰ ਜਦੋਂ ਅਸੀਂ ਵੀਡੀਓ ਪਾਉਂਦੇ ਆ ਤਾਂ ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਂਦੀ ਵੀ ਵੀਡੀਓ ਅੱਜ ਪਾਤੀ ਹੈ ਨਾ। ਤਾਂ ਫਿਰ ਵੀ ਜੇ ਕਿਸੇ ਭੈਣ ਨੂੰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਨਾ ਆਉਂਦਾ ਤਾਂ ਤੁਸੀਂ WhatsApp ਤੇ ਜਾ ਕੇ ਮੈਨੂੰ ਹੈਲੋ ਲਿਖ ਕੇ ਭੇਜ ਦਿਆ ਕਰੋ, ਤਾਂ ਕਿ ਤੁਹਾਡਾ ਜਿਹੜਾ ਨੰਬਰ ਆ ਉਹ ਗਰੁੱਪ ਦੇ ਵਿੱਚ ਐਡ ਹੋ ਜੇ, ਤਾਂ ਤੁਹਾਡੇ WhatsApp ਦੇ ਉੱਪਰ ਹੀ ਵੀਡੀਓ ਆਉਣ ਲੱਗ ਜਾਊਗੀ। ਤੁਹਾਨੂੰ YouTube ਖੋਲ੍ਹਣ ਦੀ ਵੀ ਲੋੜ ਨਹੀਂ, WhatsApp ਤੇ ਤੁਹਾਡੇ ਵੀਡੀਓ ਆਉਣ ਲੱਗ ਜਾਊਗੀ। ਤਾਂ ਅੱਜ ਜਿਹੜਾ ਆਪਾਂ ਟੌਪਿਕ ਲੈਤਾ ਉਹ ਲੇਡੀ ਸੂਟ ਦਾ, ਇਕੱਲੀ ਸ਼ਰਟ ਦਾ, ਠੀਕ ਆ ਜੀ। ਇਹਦੇ ਨਾਲ ਜਿਹੜਾ ਪਲਾਜੋ ਸੀ ਬੈਲਟ ਵਾਲਾ ਸੀਗਾ, ਉਹ ਆਪਾਂ ਦੂਸਰੇ ਚੈਨਲ ਤੇ ਪਾਈ ਆ। ਜਿਹੜੀਆਂ ਭੈਣਾਂ ਨੇ ਬੈਲਟ ਵਾਲਾ ਪਲਾਜੋ ਬਣਾਉਣਾ ਸਿੱਖਣਾ ਜਾਂ ਕਟਾਈ ਸਿੱਖਣੀ, ਜਿਹਦੇ ਮੂਹਰੇ ਬੈਲਟ ਹੁੰਦੀ ਹੈ, ਬੈਕ ਤੇ ਇਲਾਸਟਿਕ, ਉਹ ਤੁਸੀਂ ਦੂਸਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤਾਂ ਆਜੋ ਮੈਂ ਤੁਹਾਨੂੰ ਪਹਿਲਾਂ ਇਹਨਾਂ ਦਾ ਨਾਪ ਦੱਸ ਦਿਆਂ, ਜਾਣੂ ਕਰਾ ਦੇ ਨਾਪ ਤੋਂ ਕਿੰਨਾ ਨਾਪ ਆ। ਲੰਬਾਈ ਹੈਗੀ ਚੁਤਾਲੀ ਇੰਚ ਤੇ ਬਾਂਹ ਹੈਗੀ ਲੰਬਾਈ ਬਾਂਹ ਦੀ ਅਠਾਰਾਂ ਇੰਚ, ਮੂਹਰੀ ਹੈਗੀ ਸਾਢੇ ਪੰਜ ਯਾਨੀ ਕਿ ਗਿਆਰਾਂ, ਤੀਰਾ ਬਾਰਾਂ ਇੰਚ ਆ, ਉੱਪਰੋਂ ਛਾਤੀ ਜਿਹੜੀ ਹੈਗੀ ਆ ਉਹ ਸਾਢੇ ਉੱਨੀ ਇੰਚ ਤਿਆਰ ਆ, ਕਮਰ ਸਾਢੇ ਸੋਲਾਂ ਤਿਆਰ ਆ ਤੇ ਹਿੱਪ ਹੈਗੀ ਜਿਹੜੀ ਉਹ ਸਾਢੇ ਵੀਹ ਇੰਚ ਤਿਆਰ ਆ। ਇਹ ਨਾਪ ਆਪਣੇ ਕੋਲ ਤਿਆਰ ਹੁੰਦਾ, ਇਹਦੇ ਵਿੱਚ ਆਪਾਂ ਮਾਰਜਨ ਪਾਉਣਾ ਹੁੰਦਾ, ਠੀਕ ਆ। ਇਹ ਸੂਟ ਦਾ ਨਾਪ ਲੈਤਾ ਹੋਇਆ ਹੈਗਾ। ਜੇ ਬਾਡੀ ਤੋਂ ਨਾਪ ਲੈਣਾ ਹੁੰਦਾ ਉਹਦਾ ਅਲੱਗ ਹੁੰਦਾ ਤਰੀਕਾ, ਸੂਟ ਤੋਂ ਨਾਪ ਲੈਣ ਦਾ ਅਲੱਗ ਤਰੀਕਾ ਹੁੰਦਾ। ਜਿਹੜੀਆਂ ਭੈਣਾਂ ਸੂਟ ਤੋਂ ਨਾਪ ਨਹੀਂ ਲੈਣਾ ਹੁੰਦਾ, ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਓ ਬਈ ਸਾਨੂੰ ਸੂਟ ਤੋਂ ਨਾਪ ਲੈਣ ਦੀ ਦਿੱਕਤ ਆਉਂਦੀ ਆ ਜਾਂ ਪੂਰਾ ਬਾਡੀ ਤੋਂ ਨਾਪ ਨਹੀਂ ਲੈਣਾ ਆਉਂਦਾ ਵੀ ਕਿਵੇਂ ਨਾਪ ਲੈਣਾ ਹਨਾ, ਉਹਦੀ ਵੀਡੀਓ ਆਪਾਂ ਦੁਬਾਰੇ ਅਪਲੋਡ ਕਰ ਦਿਆਂਗੇ। ਤਾਂ ਪਲੇਟਾਂ ਜਿਹੜੀਆਂ ਆਪਾਂ ਪਲੋਈਆਂ ਜਿਹਨਾਂ ਨੂੰ ਕਹਿ ਦਿੰਦੇ, ਉਹ ਗਿਆਰਾਂ ਇੰਚ ਤੇ ਤਿਆਰ ਇਸ ਭੈਣ ਦੀਆਂ। ਮੋਢਾ ਹੈਗਾ ਸਾਢੇ ਸਤਾਰਾਂ ਇੰਚ ਤਿਆਰ, ਅਗਲਾ ਗਲਾ ਹੈਗਾ ਸਾਢੇ ਛੇ, ਬੈਕ ਗਲਾ ਸੱਤ ਆ, ਬਾਂਹ ਦੀ ਕੂਹਣੀ ਹੈਗੀ ਤੇਰਾਂ ਇੰਚ। ਕੂਹਣੀ ਲਾਜ਼ਮੀ ਮਿਣਿਆ ਕਰੋ ਭੈਣਾਂ ਇੱਥੋਂ ਆ ਜੋੜ ਜੇ ਤੋਂ ਬਸ। ਜੇ ਤੁਹਾਡੇ ਕੋਲ ਸੂਟ ਦਾ ਨਾਪ ਆ ਤਾਂ ਸੂਟ ਦਾ, ਜੇ ਵੈਸੇ ਬੋਡੀ ਤੋਂ ਨਾਪ ਲੈਣਾ ਫਿਰ ਫੀਤਾ ਇਹਦੇ ਉੱਪਰ ਦੀ ਕੂਹਣੀ ਘੁਮਾ ਕੇ ਨਾਰਮਲ ਹਨਾ, ਜਿੱਥੇ ਆਪਣੀ ਬਾਂਹ ਸੌਖੀ ਮੋੜ ਸਕੇ। ਤਾਂ ਲੰਬਾਈ ਚੁਤਾਲੀ ਇੰਚ, ਆਪਾਂ ਤਿੰਨ ਇੰਚ ਵੱਧ ਰੱਖਦੇ ਹੁੰਦੇ ਆ। ਚੁਤਾਲੀ, ਪੰਤਾਲੀ, ਛਿਆਲੀ ਤੇ ਸੰਤਾਲੀ, ਇੱਥੋਂ ਆਪਾਂ ਲਾਵਾਂਗੇ ਨਿਸ਼ਾਨ ਸੰਤਾਲੀ ਤੇ। ਫੁੱਲਾਂ ਦਾ ਲਾਜ਼ਮੀ ਧਿਆਨ ਰੱਖਣਾ, ਜਿਹੜੀਆਂ ਭੈਣਾਂ ਬਿਲਕੁਲ ਨਵੇਂ ਸਿਰੇ ਸ਼ੁਰੂ ਕੀਤਾ ਸਿੱਖਣਾ, ਵੀ ਫੁੱਲ ਜਿਹੜੇ ਹੁੰਦੇ ਉਹ ਉੱਪਰ ਨੂੰ ਜਾਣੇ ਚਾਹੀਦੇ ਆਪਣੇ, ਠੀਕ ਆ। ਕੱਪੜਾ ਮਿਣ ਕੇ ਉਸ ਤੋਂ ਬਾਅਦ ਲੱਗਿਆ ਕਰੋ ਵੀ ਕੱਪੜਾ ਆਪਣਾ ਆਉਂਦਾ ਵਿਉਂਤ ਕੇ, ਯਾਨੀ ਕਿ ਜਿਹਨੂੰ ਆਪਾਂ ਕਹਿੰਦੇ ਵੀ ਕੱਪੜਾ ਵਿਉਂਤਣਾ। ਸਪੋਜ਼ ਕਰੋ ਵੀ ਕੱਪੜਾ ਘੱਟ ਹੋਵੇ, ਆਪਾਂ ਲੰਬਾਈ ਵੱਧ ਲੈ ਲਈ, ਪੰਤਾਲੀ ਦੀ ਲੰਬਾਈ ਲੈ ਲਈ ਜਾਂ ਛਿਆਲੀ ਲੈ ਲਈ ਹਨਾ, ਤਿੰਨ ਇੰਚ ਵੱਧ ਰੱਖ ਲਿਆ, ਬਾਅਦ ਦੇ ਵਿੱਚ ਆਪਾਂ ਜੋੜ ਪਾਈ ਜਾਈਏ। ਤਾਂ ਪਹਿਲਾਂ ਤੁਸੀਂ ਉਹਨੂੰ ਵਿਉਂਤ ਲਿਆ ਕਰੋ ਵੀ ਕਿੰਨੀ ਲੰਬਾਈ ਆ, ਆ ਜਾਊਗੀ ਕਿ ਨਹੀਂ ਆਉਂਦਾ।
ਤਾਂ ਆ ਜਾਓ ਆਪਾਂ ਇਹਨੂੰ ਕੱਪੜੇ ਨੂੰ ਸਾਰਾ ਵਿਉਂਤਿਆ ਹੋਇਆ ਮਿਣਿਆ ਹੋਇਆ ਕੱਪੜਾ ਕਿੰਨਾ ਹੈਗਾ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਆਪਾਂ ਰੱਖਾਂਗੇ ਸੰਤਾਲੀ ਇੰਚ। ਇੱਥੋਂ ਢਾਈ ਇੰਚ ਨੀਚੇ ਮੁੜ ਜੂਗਾ, ਅੱਧਾ ਇੰਚ ਉੱਪਰ ਸਿਲਾਈ ਦੇ ਵਿੱਚ ਆ ਜੂਗਾ। ਇਹ ਆ ਲਓ ਜੀ, ਬਿਲਕੁਲ ਆਪਾਂ ਇੱਥੋਂ ਸਿੱਧਾ ਨਿਸ਼ਾਨ ਲਾਵਾਂਗੇ। ਇਹ ਤੁਸੀਂ ਫੱਟੀ ਦੇ ਨਾਲ ਵੀ ਲਾ ਸਕਦੇ ਹੋ ਜਾਂ ਹੱਥ ਨਾਲ ਨਿਸ਼ਾਨ ਲਾ ਲਓਗੇ ਸਿੱਧਾ ਤਾਂ ਵੀ ਠੀਕ ਹੈ, ਹਨਾ। ਹੁਣ ਤੀਰਾ ਇੱਥੋਂ ਹੈਗਾ ਛੇ ਇੰਚ ਤਿਆਰ, ਆਪਾਂ ਕਿੰਨਾ ਰੱਖਣਾ ਵੱਧ, ਸਵਾ ਛੇ ਪੁਆਇੰਟ ਇੱਕ, ਠੀਕ ਆ। ਯਾਨੀ ਕਿ ਜੇ ਤੁਸੀਂ ਦੂਸਰੀ ਤਰ੍ਹਾਂ ਸਮਝਣਾ ਉਵੇਂ ਸਮਝ ਲਓ ਵੀ ਸਾਢੇ ਛੇ, ਯਾਨੀ ਕਿ ਛੇ ਦਾ ਕਿਸੇ ਭੈਣ ਨੇ ਸੱਤ ਨਹੀਂ ਰੱਖਣਾ। ਕਈ ਭੈਣਾਂ ਬਿਲਕੁਲ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ, ਮੈਂ ਉਹਨੂੰ ਦੁਬਾਰੇ ਜਾਣਕਾਰੀ ਵਾਸਤੇ ਦੱਸ ਦਿਆਂ, ਜੇ ਛੇ ਆ ਤਾਂ ਤੁਸੀਂ ਇੱਥੇ ਸੱਤ ਨਹੀਂ ਕਰਨਾ, ਫਿਰ ਅੱਧਾ ਇੰਚ ਨਹੀਂ ਇੱਕ ਇੰਚ ਤੇ ਦੋ ਇੰਚ ਵੱਧ ਜਾਊਗਾ, ਫਿਰ ਬਾਰਾਂ ਤੇ ਦੋ ਚੌਦਾਂ ਹੋ ਜੂ ਜੇ ਤੁਸੀਂ ਸੱਤ ਰੱਖ ਲਿਆ। ਤਾਂ ਛੇ ਆ ਤਾਂ ਤੁਸੀਂ ਸਾਢੇ ਛੇ ਰੱਖਣਾ ਹੈਗਾ, ਸਾਢੇ ਛੇ ਤੋਂ ਵੀ ਇੱਕ ਸੂਤ ਘੱਟ ਰੱਖਣਾ ਹੈਗਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਭੈਣਾਂ ਨੇ ਜਿਹੜੀਆਂ ਨਵੇਂ ਸਿਰੇ ਤੋਂ ਸ਼ੁਰੂ ਕੀਤਾ ਸਿੱਖਣਾ, ਜਿਨ੍ਹਾਂ ਨੂੰ ਕੁਛ ਵੀ ਨਹੀਂ ਆਉਂਦਾ, ਜ਼ੀਰੋ ਤੋਂ ਸ਼ੁਰੂ ਕੀਤਾ। ਬਹੁਤ ਸਾਰੀਆਂ ਭੈਣਾਂ ਆਪਣੇ ਨਾਲ ਉਹ ਹੁੰਦੀਆਂ। ਬਾਕੀ ਤੁਸੀਂ ਮੈਨੂੰ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਦੱਸ ਦਿਆ ਕਰੋ ਭੈਣੋ ਬਾਈ ਸਾਨੂੰ ਕੁਛ ਨਹੀਂ ਆਉਂਦਾ, ਹੈ ਨਾ, ਅਸੀਂ ਬਿਲਕੁਲ ਜ਼ੀਰੋ ਤੋਂ ਸਟਾਰਟ ਕੀਤਾ, ਸਾਨੂੰ ਬਰੀਕੀ ਨਾਲ ਸਮਝਾਇਆ ਕਰੋ। ਤਾਂ ਜਿਹੜਾ ਮੋਢਾ ਆਪਾਂ ਇਹਨਾਂ ਨਾਲ ਨੀਚੇ ਨੂੰ ਪਾਵਾਂਗੇ ਸੱਤ ਇੰਚ, ਬਿਲਕੁਲ ਸਿੱਧੀ ਨਿਸ਼ਾਨ। ਇੱਥੋਂ ਜਿਹੜੀ ਛਾਤੀ ਆ ਉਹ ਹੈਗੀ ਸਾਢੇ ਉੱਨੀ, ਆਪਾਂ ਕਿੰਨਾ ਰੱਖਾਂਗੇ ਇਹਨੂੰ ਵੀਹ, ਕਿਉਂਕਿ ਪਲੇਟ ਦੇ ਵਿੱਚ ਵੀ ਆਊਗਾ ਕੱਪੜਾ। ਆਹ ਜਿਹੜਾ ਹਿੱਸਾ ਜਿਹੜਾ ਆਪਾਂ ਇੱਕ ਇੰਚ ਦੀ ਗੋਲਾਈ ਪਾਵਾਂਗੇ ਇੱਥੋਂ, ਠੀਕ ਆ, ਇਸ ਤਰ੍ਹਾਂ। ਇਹ ਤੁਸੀਂ ਸਕੇਲ ਦੇ ਨਾਲ ਵੀ ਨਿਸ਼ਾਨ ਲਾ ਸਕਦੇ ਹੋ, ਇਹ ਇਸ ਤਰ੍ਹਾਂ। ਜੇ ਤੁਸੀਂ ਹੱਥ ਨਾਲ ਲਾ ਲਓਗੇ ਤਾਂ ਤਾਂ ਵੀ ਹੋਰ ਕੋਈ ਦਿੱਕਤ ਨਹੀਂ ਹੈ ਨਾ। ਲਓ ਜੀ, ਹੁਣ ਸਾਈਡ ਸਿਉਣ ਜਿਹੜੀ ਆ ਇੱਥੋਂ ਲੈ ਕੇ ਕੱਛ ਤੋਂ ਲੈ ਕੇ ਚਾਕਾਂ ਤੱਕ, ਇਹ ਸਾਰਿਆਂ ਦੀ ਮਿਣਿਆ ਕਰੋ ਤੁਸੀਂ। ਤਕਰੀਬਨ ਲਗਭਗ ਭੈਣਾਂ ਦੀ ਸਾਢੇ ਚੌਦਾਂ ਦੇ ਪੰਦਰਾਂ ਹੁੰਦੀ ਆ, ਪਰ ਕਾਫੀ ਭੈਣਾਂ ਦੀ ਸਾਢੇ ਸਤਾਰਾਂ ਇੰਚ ਵੀ ਹੁੰਦੀ ਆ। ਤਾਂ ਕਰਕੇ ਮੈਂ ਕਹਿੰਦਾ ਉਹਨੂੰ ਮਿਣ ਲਿਆ ਕਰੋ, ਕੋਈ ਵੀ ਕੰਮ ਤੱਕ ਜਿਹਨਾਂ ਨਾ ਕਰਿਆ ਕਰੋ, ਅੰਦਾਜ਼ੇ ਨਾਲ ਪ੍ਰੋਪਰ ਨਾਪ ਸਹੀ। ਜੇ ਨਾਪ ਗਲਤ ਆ ਤਾਂ ਕਾਟ ਤਾਂ ਤੁਹਾਨੂੰ ਬਸ ਕੁਛ ਕਰਨ ਦੀ ਲੋੜ ਨਹੀਂ, ਆਪੇ ਹੀ ਗਲਤ ਹੋ ਜਾਊਗੀ, ਹੈ ਨਾ। ਤਾਂ ਨਾਪ ਸਹੀ ਲਿਆ ਕਰੋ। ਜਿਵੇਂ ਹੁਣ ਇਸ ਭੈਣ ਦਾ ਸਾਢੇ ਚੌਦਾਂ ਇੰਚ ਇੱਥੋਂ ਸਾਈਡ ਸਿਲਾਈ ਆਪਾਂ ਕਿੰਨੀ ਰੱਖਾਂਗੇ, ਸਾਢੇ ਪੰਦਰਾਂ ਇੰਚ। ਤਾਂ ਜਿਹੜਾ ਹਿੱਪ ਆ ਉਹ ਸਾਢੇ ਵੀਹ ਆ, ਸਾਢੇ ਵੀਹ ਤੇ ਤਿੰਨ ਸਾਢੇ ਤੇਈ ਇੰਚ। ਜੇ ਤੁਸੀਂ ਪਾਈਪਿੰਗ ਕੱਢਣੀ ਹੈ ਫਿਰ ਚਾਰ ਇੰਚ ਵੱਧ, ਨਹੀਂ ਕੱਢਣੀ ਤਾਂ ਤਿੰਨ ਇੰਚ ਵੱਧ ਬਹੁਤ। ਸਾਢੇ ਵੀਹ ਤੇ ਤਿੰਨ ਸਾਢੇ ਤੇਈ, ਇੱਥੋਂ ਵੀ ਆਪਾਂ ਲਾਵਾਂਗੇ ਸਾਢੇ ਤੇਈ ਇੰਚ। ਤੇ ਆਹ ਥੱਲਿਓਂ ਮੋੜਨ ਦਾ ਆਪਾਂ ਜਿਹੜੀ ਤਰਪਾਈ ਦਾ ਰੱਖਣਾ ਉਹ ਢਾਈ ਇੰਚ ਰੱਖਾਂਗੇ ਇੱਥੋਂ, ਠੀਕ ਆ ਜੀ। ਆਹ ਨਿਸ਼ਾਨ ਨੂੰ ਤੁਸੀਂ ਭਾਵੇਂ ਸਕੇਲ ਲਾ ਕੇ ਸਿੱਧਾ ਲਾ ਲਿਆ ਕਰੋ, ਮੈਂ ਤੁਹਾਨੂੰ ਲਾ ਕੇ ਦਿਖਾਉਂਦਾ ਵੀ ਕਿਵੇਂ। ਜਿੰਨਾ ਵੀ ਤੁਸੀਂ ਕੰਮ ਨੂੰ ਸਫਾਈ ਨਾਲ ਕੱਟ ਸਕਦੇ ਹੋ ਓਨਾ ਕੱਟਿਆ ਕਰੋ, ਹਨਾ, ਅੰਦਾਜ਼ਾ ਨਾ ਮਾਰਿਆ ਕਰੋ। ਬਹੁਤ ਸਾਰੀਆਂ ਭੈਣਾਂ ਕੱਪੜੇ ਦੇ ਟੱਕ ਲਾ ਕੇ ਖਿੱਚ ਦਿੰਦੀਆਂ, ਉਹ ਇਸ ਤਰ੍ਹਾਂ ਨਾ ਕਰਿਆ ਕਰੋ, ਕੋਈ ਕਾਣ ਕੂਣ ਨਹੀਂ ਨਿਕਲਦਾ, ਬਲਕਿ ਕੱਪੜਾ ਖਰਾਬ ਹੋ ਜਾਂਦਾ ਹੈਗਾ, ਹਨਾ। ਆਹ ਲਓ, ਕੱਪੜਾ ਪਹਿਲਾਂ ਹੀ ਵਧੀਆ ਲਿਆ ਕਰੋ ਕੁਆਲਿਟੀ ਦਾ, ਜਿਹਦੇ ਵਿੱਚ ਕਾਣ ਘੱਟ ਹੁੰਦਾ। ਜਿਵੇਂ ਹੁਣ ਆਪਾਂ ਸੂਟ ਕੱਟ ਰਹੇ ਹਾਂ, ਲਗਭਗ ਛੇ ਸੱਤ ਸੌ ਦਾ ਸੂਟ ਹੋਊ, ਪਰ ਕਾਣ ਨਹੀਂ ਭੋਰਾ ਵੀ। ਕਾਨ ਦਾ ਆਪਾਂ ਨੂੰ ਪਤਾ ਕਿਵੇਂ ਲੱਗਦਾ? ਇਹਦਾ ਨੇੜੇ ਕਰਕੇ ਦਿਖਾਇਓ ਕੈਮਰਾ। ਆਹ ਦੇਖੋ, ਜਿਵੇਂ ਆਪਾਂ ਖਿੱਚਿਆ ਤਾਂ ਸਿੱਧਾ, ਜੇ ਕਾਣ ਹੋਊ ਤਾਂ ਕੱਪੜਾ ਐਂ ਰਬੜ ਵਾਂਗੂ ਵਧੂਗਾ। ਇਹ ਚੀਜ਼ ਪੱਕੀ ਨਿਸ਼ਾਨੀ ਹੁੰਦੀ ਆ। ਤੁਸੀਂ ਗਾਹਕ ਨੂੰ ਖੜੇ ਨੂੰ ਮਿਣ ਕੇ ਦਿਖਾ ਦਿਆ ਕਰੋ ਵੀ ਇਹਦੇ ਵਿੱਚ ਕਾਣ ਆ ਬਾਈ, ਕੱਲ੍ਹ ਨੂੰ ਸੂਟ ਇੱਕ ਪਾਸੇ ਜਾਊਗਾ। ਉਹ ਕੱਪੜੇ ਦੇ ਵਿੱਚ ਹੀ ਕਾਣ ਹੁੰਦਾ ਭੈਣੋ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਬਈ ਕਾਣ ਕਿਵੇਂ ਨਿਕਲੂ, ਕੱਪੜੇ ਦੇ ਵਿੱਚ ਹੀ ਕਾਣ ਆ ਭੈਣੋ, ਉਹ ਨਹੀਂ ਨਿਕਲਦਾ। ਸਪੋਜ਼ ਕਰੋ ਇੱਥੇ ਕਢਾਈ ਹੈ, ਤੁਸੀਂ ਕਿਵੇਂ ਕਢਾਈ ਨੂੰ ਕੱਟ ਕੇ ਕੱਢ ਦੋਗੇ? ਨਹੀਂ ਨਿਕਲਦਾ ਨਾ, ਫਿਰ ਉਹ ਧਿਆਨ ਰੱਖਿਆ ਕਰੋ। ਇਹ ਚੀਜ਼ ਨੂੰ ਅਗਲੇ ਨੂੰ ਸਮਝਾ ਦਿਆ ਕਰੋ ਪਹਿਲਾਂ ਹੀ। ਜੇ ਆਪਣਾ ਸੂਟ ਆ ਫਿਰ ਉਹਨੂੰ ਨਾ ਬਣਾਇਆ ਕਰੋ, ਫਿਰ ਕੁੜਤੀ ਇੱਕ ਪਾਸੇ ਜਾਂਦੀ ਆ ਜਾਂ ਗਲਾ ਇੱਕ ਪਾਸੇ ਜਾਂਦਾ, ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਤਾਂ ਲਓ ਜੀ, ਆਹ ਨਿਸ਼ਾਨ ਵੈਸੇ ਤੁਹਾਨੂੰ ਪਤਾ ਲੱਗ ਹੀ ਗਿਆ, ਨੀਚੇ ਨੂੰ ਸੱਤ ਇੰਚ ਆਹ ਆਪਾਂ ਥੋੜ੍ਹਾ ਜਿਹਾ ਵੱਧ ਰੱਖਿਆ ਕਿਉਂਕਿ ਪਲੇਟ ਦੇ ਵਿੱਚ ਆ ਕੇ ਫਿਰ ਘੱਟ ਜਾਂਦੀ ਆ ਸਿਲਾਈ। ਬਾਕੀ ਬਣਾਉਣ ਵੇਲੇ ਮਿਣਿਆ ਕਰੋ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਬਾਈ ਤੁਸੀਂ ਆਹ ਵਾਲਾ ਨਿਸ਼ਾਨ ਪਹਿਲਾਂ ਲਾਉਂਦੇ ਨਹੀਂ। ਜਿਵੇਂ ਸਪੋਜ਼ ਕਰੋ, ਮੈਂ ਤੁਹਾਨੂੰ ਦਿਖਾ ਦਿੰਦਾ ਕਿਵੇਂ ਕਹਿਣਾ ਵੀ ਐਵੇਂ ਵਾਲਾ ਵੀ ਤੁਸੀਂ ਪਹਿਲਾਂ ਹੀ ਲਾ ਦਿਆ ਕਰੋ, ਕਹਿੰਦੇ ਐਂ। ਇਹ ਨਿਸ਼ਾਨ ਆਪਾਂ ਪਹਿਲਾਂ ਨਹੀਂ ਲਾਉਣਾ, ਇਹ ਕਿਸੇ ਭੈਣ ਨੇ ਗਲਤੀ ਨਹੀਂ ਕਰਨੀ। ਪਹਿਲਾਂ ਤੁਸੀਂ ਪਲੇਟਾਂ ਪਾਓ, ਫਿਰ ਉਹਨਾਂ ਤੇ ਪ੍ਰੈਸ ਮਾਰੋ, ਫਿਰ ਨਿਸ਼ਾਨ ਲਾਇਆ ਕਰੋ। ਨਾ ਕਿ ਸੂਤ ਵੱਧ ਕੱਟਣਾ ਆਪਾਂ ਨੇ ਤੇ ਨਾ ਹੀ ਸੂਤ ਘੱਟ। ਜੇ ਭੀੜਾ ਹੋ ਗਿਆ ਤਾਂ ਵੀ, ਖੁੱਲ੍ਹਾ ਹੋ ਗਿਆ ਤਾਂ ਵੀ ਬੁਰਾ ਲੱਗਦਾ ਹਨਾ। ਪੂਰੀ ਜਿੰਨੀ ਫਿਟਿੰਗ ਤੁਹਾਨੂੰ ਦਿੱਤੀ ਹੈ, ਇੱਕ ਸੂਤ ਵੀ ਵਧਣ ਨਾ ਦਿਆ ਕਰੋ, ਜੇ ਤੁਸੀਂ ਪ੍ਰੋਪਰ ਚਾਹੁੰਦੇ ਤੁਹਾਡਾ ਵਧੀਆ ਕੰਮ ਚੱਲੇ। ਲਓ ਜੀ, ਹੁਣ ਆਪਾਂ ਕਟਾਈ ਇਹਦੀ ਕਰਦੇ ਹਾਂ ਸ਼ੁਰੂ। ਜੇ ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ, ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ। ਫੋਨ ਤੇ ਗੱਲ ਕਰਨ ਦਾ ਜਾਂ ਕੋਈ ਵੀ ਅਲੱਗ ਤੋਂ ਬਈ ਪੈਸਾ ਨਹੀਂ, ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਤੁਸੀਂ ਬਸ ਇੰਨੀ ਕੁ ਹਾਜ਼ਰੀ ਪ੍ਰਵਾਨ ਕਰ ਲਿਆ ਕਰੋ ਮੇਰੀ ਚੈਨਲ ਨੂੰ ਸਬਸਕ੍ਰਾਈਬ ਕਰਕੇ, ਘੰਟੀ ਨੂੰ ਵਜਾ ਕੇ। ਲਓ ਆਪਾਂ ਇੱਥੋਂ ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਕੱਟਣਾ ਹੈ। ਘੰਟੀ ਨੂੰ ਵਜਾ ਕੇ ਤੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ ਤੇ ਅੱਗੇ ਹੋਰਾਂ ਭੈਣਾਂ ਨੂੰ ਵੀ ਭੇਜਿਆ ਕਰੋ ਚੈਨਲ ਲਿੰਕ। ਬਸ ਇੰਨੀ ਕੁ ਜ਼ਰੂਰ ਕਰ ਲਿਆ ਕਰੋ ਹਨਾ, ਜੇ ਕਰ ਸਕਦੇ ਹੋ ਤਾਂ, ਤਾਂ ਕਿ ਹੋਰਾਂ ਭੈਣਾਂ ਕੋਲੇ ਵੀ ਲਾਹਾ ਲੈ ਸਕਣ, ਜਾਣਕਾਰੀ ਜਾਵੇ। ਆਹ ਟੱਕ ਲਾਤਾ ਆਪਾਂ ਨੇ, ਠੀਕ ਆ। ਇੱਕ ਵਾਰੀ ਪ੍ਰੈਸ ਮਾਰ ਕੇ ਫਿਰ ਵੀ ਟੱਕ ਦੇ ਸਹਾਰੇ ਨਹੀਂ ਤੁਸੀਂ ਰਹਿਣਾ, ਫਿਰ ਦੁਬਾਰੇ ਆਪਾਂ ਇੱਥੋਂ ਮਿਣਨਾ ਕਈ ਵਾਰੀ ਘੱਟ ਜਾਂਦਾ ਜਾਂ ਵੱਧ ਜਾਂਦਾ, ਸਾਰਾ ਚੰਗੀ ਤਰ੍ਹਾਂ ਮਿਣ ਕੇ। ਕੋਈ ਵੀ ਕੰਮ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਵੀ ਅੰਦਾਜ਼ੇ ਨਾਲ ਨਾ ਕਰਿਆ ਕਰੋ, ਸੂਟ ਤੁਹਾਡਾ ਐ ਪੂਰਾ ਵਧੀਆ ਆਵੇ ਫਿੱਟ ਫਿੱਟ। ਚਲੋ ਆਪਾਂ ਫਰੰਟ ਪੱਲਾ ਕੱਟ ਲੈਣਾ ਇਸੇ ਤਰ੍ਹਾਂ ਹੀ। ਹੁਣ ਆਪਾਂ ਇੱਕ ਵਾਰੀ ਪ੍ਰੈਸ ਨੂੰ ਗਰਮ ਕਰ ਲਾਂਗੇ। ਜਦੋਂ ਵੀ ਸੂਟ ਤੁਸੀਂ ਕੱਟਣਾ, ਪ੍ਰੈਸ ਨੂੰ ਕੋਲੇ ਗਰਮ ਲਾ ਕੇ ਰੱਖਿਆ ਕਰੋ, ਭਾਵੇਂ ਤੁਸੀਂ ਕੋਈ ਵੀ ਪ੍ਰੈਸ ਵਰਤਦੇ ਹੋ। ਪ੍ਰੈਸ ਜਦੋਂ ਆਪਣੇ ਕੋਲੇ ਹੁੰਦੀ ਹੈ, ਜਦੋਂ ਕੱਪੜੇ ਤੇ ਪ੍ਰੈਸ ਮਾਰਦੇ ਆ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਬਹੁਤ ਸਾਰੇ ਕੱਪੜੇ ਤਾਂ ਸੁੰਗੜਦੇ ਆ ਪ੍ਰੈਸ ਨਾਲ, ਬਹੁਤ ਸਾਰੇ ਕੱਪੜੇ ਖੁੱਲਦੇ ਆ, ਤਾਂ ਕਰਕੇ ਪ੍ਰੈਸ ਮਾਰ ਕੇ ਕੱਟਿਆ ਕਰੋ। ਛੋਟੇ ਛੋਟੇ ਵਲ ਵੀ ਹੁੰਦੇ ਆ ਕੱਪੜੇ ਵਿੱਚ, ਉਹ ਜਦੋਂ ਤੁਸੀਂ ਪ੍ਰੈਸ ਨਹੀਂ ਮਾਰਦੇ, ਬਾਅਦ ਦੇ ਵਿੱਚ ਪ੍ਰੈਸ ਮਾਰਦੇ ਹੋ ਬਣਾ ਕੇ ਹਨਾ, ਤਾਂ ਖੁੱਲ੍ਹ ਜਾਂਦੇ, ਫਿਰ ਤੁਹਾਡੀ ਕੁੜਤੀ ਜਿਹੜੀ ਉਹ ਖੁੱਲ੍ਹੀ ਹੋ ਜਾਂਦੀ ਆ।
ਬਾਕੀ ਕਿਸੇ ਭੈਣ ਕੋਲੇ ਵਧੀਆ ਸੁਝਾਅ ਹੁੰਦਾ ਕਿਸੇ ਵੀ ਤਰ੍ਹਾਂ ਦਾ, ਤਾਂ ਤੁਸੀਂ ਉਹ ਨਾਲ ਨਾਲ ਸੁਝਾਅ ਵੀ ਦਿਆ ਕਰੋ। ਜੇ ਕੋਈ ਮੇਰਾ ਭਰਾ ਵੀਡੀਓ ਦੇਖਦਾ ਟੇਲਰ ਮਾਸਟਰ ਨਾਲ, ਉਹ ਵੀ ਸੁਝਾਅ ਦੇ ਸਕਦਾ ਬਈ, ਕੋਈ ਦਿੱਕਤ ਨਹੀਂ। ਜਿੰਨੇ ਸੁਝਾਅ ਤੁਸੀਂ ਦਿਓਗੇ ਉਨੇ ਹੀ ਆਪਾਂ ਵਧੀਆ ਵਧੀਆ ਕੰਮ ਨੂੰ ਲੈ ਜਾ ਸਕਦੇ ਹਾਂ ਅੱਗੇ, ਹਨਾ। ਮੈਂ ਹਰ ਇੱਕ ਵੀਡੀਓ 'ਚ ਵਾਰ-ਵਾਰ ਕਹਿਣਾ ਹੁੰਦਾ ਵੀ ਕੋਈ ਵੀ ਸਿਲਾਈ ਦਾ ਜਾਂ ਕਟਾਈ ਸਿਖਾਉਣ ਦਾ ਪੈਸਾ ਨਹੀਂ। ਕਿਸੇ ਭੈਣ ਨੇ ਕਈ ਵਾਰੀ ਨਵੀਂ ਹੁੰਦੀ ਆ, ਵੀ ਜਿਵੇਂ ਅੱਜ ਕੱਲ੍ਹ ਹੁੰਦਾ ਨਾ ਵੀ ਕਲਾਸ ਲਓ ਇੰਨੇ ਪੈਸੇ ਜਾਂ ਕੋਈ ਇਸ ਤਰ੍ਹਾਂ, ਆਪਣਾ ਕੁਛ ਵੀ ਨਹੀਂ, ਬਿਲਕੁਲ ਫ੍ਰੀ ਸੇਵਾ, ਹਨਾ। ਤਾਂ ਤੁਸੀਂ ਬਸ ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅੱਗੇ ਵੀਡੀਓ ਨੂੰ, ਫੇਸਬੁੱਕ 'ਤੇ ਜਿਵੇਂ ਪਾਤਾ ਇਹ ਚੀਜ਼ਾਂ ਲਾਜ਼ਮੀ। ਆਓ ਇੱਕ ਵਾਰੀ ਆਪਾਂ ਇਹਨੂੰ ਮਿਲ ਲਾਂਗੇ ਵੀ ਆਪਣਾ ਇਹ ਪੂਰਾ ਸੈੱਟ ਕੀਤਾ ਜਿਹੜਾ ਆਪਾਂ ਕੱਪੜਾ, ਫਿਰ ਪ੍ਰੈਸ ਦੇ ਨਾਲ ਕਰੀਬ ਬਣਾਵਾਂਗੇ ਜੀ। ਸਹੀ ਹੈ ਸਾਰਾ। ਦੁਬਾਰੇ ਫਿਰ ਤੁਹਾਨੂੰ ਫਿਰ ਦੱਸਦਾ ਇੱਕ ਵਾਰੀ, ਜੇ ਤੁਸੀਂ ਪਾਈਪਿੰਗ ਕੱਢਣੀ ਫਿਰ ਚਾਰ ਇੰਚ ਵੱਧ, ਨਹੀਂ ਕੱਢਣੀ ਫਿਰ ਤਿੰਨ ਇੰਚ ਬਹੁਤਾ ਕੱਪੜਾ ਚਾਕਾਂ ਦੇ ਵਿੱਚ ਮੋੜਨ ਨੂੰ। ਤਾਂ ਕੱਲ੍ਹ ਵੀ ਕਿਸੇ ਭੈਣ ਦਾ ਕਮੈਂਟ ਆਇਆ ਸੀ, ਸ਼ਾਇਦ ਉਹ ਕਹਿ ਰਹੇ ਸੀ ਬਾਈ ਜਿਹੜੀ ਲਾਈਨਿੰਗ ਲਾਉਣੀ ਆਪਾਂ ਨੇ ਉਹ ਢਿੱਲ ਰੱਖਣੀ ਕਿ ਨਹੀਂ ਰੱਖਣੀ। ਭੈਣੋ ਮੈਂ ਤੁਹਾਨੂੰ ਬਹੁਤ ਵਾਰੀ ਕਹਿਣਾ ਨੂੰ ਵੀ ਸੂਤ ਭਰ ਦੀ ਢਿੱਲ ਵੀ ਨਹੀਂ ਰੱਖਣੀ, ਅੱਧਾ ਇੰਚ ਦੀ ਤਾਂ ਛੱਡੋ, ਲਾਈਨਿੰਗ ਦੇ ਵਿੱਚ ਸੂਤ ਭਰ ਦੀ ਵੀ ਢਿੱਲ ਨਹੀਂ ਰੱਖਣੀ, ਵਧੀਆ ਲਾਈਨਿੰਗ ਲਾਇਆ ਕਰੋ। ਜੇ ਕਿਸੇ ਭੈਣ ਨੇ ਐਡਰੈਸ ਲੈਣਾ, ਜਿਹੜੇ ਕੋਈ ਕੋਈ ਭੈਣੇ ਬਠਿੰਡੇ ਦੇ ਲਾਗੇ ਛਾਗੇ ਦੇ ਰਹਿਣਾ, ਉਹ ਮੇਰੇ ਤੋਂ ਐਡਰੈਸ ਲੈ ਲਿਆ ਕਰੋ ਵੀ ਕਿੱਥੋਂ ਲਾਈਨਿੰਗ ਬਈ ਵਧੀਆ ਮਿਲੂਗੀ ਸਾਨੂੰ। ਤੁਸੀਂ ਮੇਰੇ ਤੋਂ ਐਡਰੈਸ ਲੈ ਲਿਆ ਕਰੋ, WhatsApp 'ਤੇ ਮੈਸੇਜ ਭੇਜਿਆ ਕਰੋ ਬੋਲ ਕੇ, ਨੰਬਰ ਨੀਚੇ ਚੱਲੀ ਜਾਂਦਾ, ਕੋਈ ਦਿੱਕਤ ਨਹੀਂ। ਫੋਨ ਬਸ ਅੱਠ ਵਜੇ ਤੋਂ ਬਾਅਦ ਕਰ ਲਿਆ ਕਰੋ, ਇੰਨੀ ਕੁ ਬੇਨਤੀ ਜ਼ਰੂਰ ਪ੍ਰਵਾਨ ਕਰਿਆ ਕਰੋ ਵੀ ਫੋਨ ਤੁਸੀਂ ਅੱਠ ਵਜੇ ਤੋਂ ਬਾਅਦ ਕਰ ਲਿਆ ਕਰੋ। ਕਿਸੇ ਭੈਣ ਨੇ ਕੋਈ ਕੱਪੜੇ ਦਾ ਕੰਮ ਸ਼ੁਰੂ ਕਰਨਾ ਜਾਂ ਕੋਈ ਮਸ਼ੀਨ ਵਗੈਰਾ ਲੈਣੀ ਹੁੰਦੀ ਹੈ, ਹਨਾ। ਇਹ ਆ ਲਓ, ਹੁਣ ਆਪਾਂ ਇਹਨੂੰ ਉੱਪਰ ਹੀ ਵਿਛਾਵਾਂਗੇ ਜੀ ਚੰਗੀ ਤਰ੍ਹਾਂ। ਜਿਹੜੀਆਂ ਭੈਣਾਂ ਦਾ ਕੋਈ ਗਲਾ ਵਗੈਰਾ ਪਿੱਛੇ ਨੂੰ ਜਾਂਦਾ ਹੁੰਦਾ, ਉਹ ਬੈਕ ਤੋਂ ਪੱਲੇ ਨੂੰ ਚੱਕ ਦਿਆ ਕਰੋ ਅੱਧਾ ਪੌਣਾ ਇੰਚ ਤਕਰੀਬਨ। ਆਪਾਂ ਨੂੰ ਨਾ ਗਾਹਕਾਂ ਦਾ ਆਪਣੇ ਦਾ ਪਤਾ ਲੱਗ ਜਾਂਦਾ ਵੀ ਇਹਨਾਂ ਦੇ ਸੂਟ ਪਿੱਛੇ ਨੂੰ ਜਾਂਦਾ, ਇਹਨੇ ਨਹੀਂ ਜਾਂਦਾ। ਬਾਕੀ ਥੋੜ੍ਹੇ ਮਾੜਾ ਮੋਟਾ ਨਾ ਸਿਲਾਈ ਦੇ ਵਿੱਚ ਕੋਈ ਫਰਕ ਹੁੰਦਾ ਹੈਗਾ, ਉਹ ਵੀ ਆਪਾਂ ਹੁਣ ਸਾਰਾ ਥੋੜ੍ਹਾ ਕੱਢ ਦਾਂਗੇ। ਜਿੱਦੇ ਇੱਕ ਦੋ ਵੀਡੀਓ ਅਪਲੋਡ ਕਰਤੀਆਂ ਸਿਲਾਈ ਦੀਆਂ ਵੀ, ਜੇ ਮੈਂ ਕੱਲ੍ਹ ਹਿੰਮਤ ਮਾਰ ਕੇ ਇੱਕ ਵੀਡੀਓ ਅਪਲੋਡ ਕਰਤੀ ਸੀ ਪਲਾਜੋ ਦੀ, ਮੈਨੂੰ ਬਹੁਤ ਸਕੂਨ ਜਿਹਾ ਮਿਲਿਆ ਵੀ ਤੁਸੀਂ ਬਹੁਤ ਦਿਨਾਂ ਦੇ ਕਹਿ ਰਹੇ ਸੀਗੇ ਵੀ ਬਾਈ ਵੀਡੀਓ ਪਾਓ, ਵੀਡੀਓ ਪਾਓ, ਹੈ ਨਾ, ਤਾਂ ਵਧੀਆ ਲੱਗਦਾ ਮੈਨੂੰ ਵੀ। ਇਹ ਆ ਲਓ, ਇੱਥੋਂ ਆਪਾਂ ਕਿੰਨਾ ਰੱਖਾਂਗੇ, ਦੋ ਇੰਚ। ਜੇ ਕੋਈ ਭੈਣ ਪਤਲੀ ਆ, ਬਾਹਲੀ ਸੁੱਕੀ ਜੀ ਹੈ ਨਾ, ਇੱਥੋਂ ਫਿਰ ਬਾਹਲਾ ਤੁਸੀਂ ਦੋ ਇੰਚ ਰੱਖਣ ਦੀ ਲੋੜ ਨਹੀਂ, ਫਿਰ ਤੁਸੀਂ ਡੇਢ ਜਾਂ ਪੌਣੇ ਦੋ ਰੱਖ ਸਕਦੇ ਹੋ। ਜਿਹੜੀਆਂ ਭੈਣਾਂ ਦੇ ਆਹ ਚੀਜ਼ 'ਤੇ ਜ਼ਿਆਦਾ ਮਾਸ ਹੁੰਦਾ ਵੀ ਮੰਨ ਕੇ ਚਲੋ ਆਪਾਂ ਐਂ ਕਰਦੇ ਹਾਂ, ਇੱਥੋਂ ਕੱਸ ਪੈਂਦਾ, ਉਹਨਾਂ ਤੁਸੀਂ ਦੋ ਇੰਚ ਰੱਖ ਲਿਆ ਕਰੋ। ਇੱਥੋਂ ਆਪਾਂ ਇਹਨੂੰ ਸ਼ੇਪ ਦੇਵਾਂਗੇ, ਹੱਥ ਦੇ ਨਾਲ ਹੀ ਸ਼ੇਪ ਦੇ ਜਾਂਦੇ ਹਾਂ।
ਇਹ ਇਸ ਤਰ੍ਹਾਂ, ਠੀਕ ਆ। ਜਿੰਨਾ ਭੈਣਾਂ ਦੇ ਸੂਟ ਪਿੱਛੇ ਨੂੰ ਜਾਂਦਾ ਉਹ ਇੱਕ ਇੰਚ ਜਾਂ ਪੌਣਾ ਇੰਚ ਵੱਧ ਰੱਖ ਲਿਆ ਕਰੋ ਇਸ ਤਰ੍ਹਾਂ। ਇਹਨਾਂ ਦੇ ਆਪਾਂ ਬੈਕ ਤੋਂ ਨਹੀਂ ਵੱਧ ਰੱਖਾਂਗੇ, ਠੀਕ ਆ ਜੀ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਬੈਕ ਗਲਾ ਪਿੱਛੇ ਨੂੰ ਜਾਂਦਾ ਫਿਰ ਤੁਸੀਂ ਵੱਧ ਰੱਖ ਲਿਆ ਕਰੋ, ਅਦਰਵਾਈਜ਼ ਨਹੀਂ ਲੋੜ ਹੁੰਦੀ, ਹੈ ਨਾ। ਲਓ ਜੀ, ਹੁਣ ਆਪਾਂ ਨਿਸ਼ਾਨਾਂ ਦੇ ਬਿਲਕੁਲ ਨਾਲ ਨਾਲ ਦੀ ਕੱਟਾਂਗੇ, ਦੂਜੀ ਆਪਣਾ ਫਰੰਟ ਦੇ ਨਾਲ ਨਾਲ ਦੀ ਬੈਕ ਪੱਲਾ ਵੀ ਨਾਲ ਨਾਲ ਨਾ ਪ੍ਰੈਸ ਦਾ ਵੀ ਧਿਆਨ ਰੱਖਣਾ ਹੁੰਦਾ, ਆਪਣੇ ਕੱਢਣੀ ਹੁੰਦੀ ਹੈ, ਕਈ ਵਾਰੀ ਪ੍ਰੈਸ ਜ਼ਿਆਦਾ ਗਰਮ ਹੋ ਜਾਂਦੀ ਆ। ਟੱਕਾਂ ਦੇ ਨਾਲ ਆਪਾਂ ਨੇ ਟੱਕ ਵਿੱਚ ਹੀ ਦੇਣੀ ਹੁੰਦੀ ਜਮਾਂ ਸੇਮ ਉਸੇ ਤਰ੍ਹਾਂ। ਪਲੇਟਾਂ ਦੇ ਨਿਸ਼ਾਨ ਮੈਂ ਤੁਹਾਨੂੰ ਨਾਲ ਦੀ ਨਾਲ ਹੀ ਚੱਕ ਕੇ ਦਿਖਾ ਦੂੰਗਾ। ਵੀਡੀਓ ਥੋੜ੍ਹੀ ਲੰਬੀ ਤਾਂ ਹੋ ਜਾਂਦੀ ਹੈ, ਪਰ ਤੁਸੀਂ ਨਾ ਕਮੈਂਟ ਬਾਕਸ ਦੇ ਵਿੱਚ ਭੈਣੋ ਜਾ ਕੇ ਦੱਸ ਦਿਆ ਕਰੋ ਵੀ ਬਾਈ ਸਾਨੂੰ ਵੀਡੀਓ ਲੰਬੀ ਦਾ ਕੋਈ ਦਿੱਕਤ ਨਹੀਂ, ਅਸੀਂ ਕੰਮ ਸਿੱਖਣਾ, ਹੈ ਨਾ। ਅਤੇ ਜਿਹੜੀਆਂ ਭੈਣਾਂ ਵਾਕਈ ਕੰਮ ਸਿੱਖਣਾ ਚਾਹੁੰਦਾ, ਵੈਸੇ ਤਾਂ ਤੁਹਾਡੇ ਕੋਲੇ ਨੋਟੀਫਿਕੇਸ਼ਨ ਆ ਹੀ ਜਾਂਦੀ ਆ, ਫਿਰ ਵੀ ਜਿਹੜੀਆਂ ਭੈਣਾਂ ਆਪਦਾ ਨੰਬਰ ਦੇ ਵਿੱਚ ਆਹ ਗਰੁੱਪ ਦੇ ਵਿੱਚ ਨੰਬਰ ਐਡ ਕਰਾਉਣਾ ਉਹ ਕਰਵਾ ਲਓ, ਤਾਂ ਕਿ ਤੁਹਾਨੂੰ ਕੋਈ ਵੀਡੀਓ ਤੁਹਾਡੇ ਕੋਲ ਮਿਸ ਨਾ ਹੋਵੇ, ਠੀਕ ਆ। ਅੱਧਾ ਇੰਚ ਦੇ ਮਾੜਾ ਜਿਹਾ ਘੱਟ ਰੱਖਣਾ ਆਪਾਂ ਨੇ, ਜਿਹੜੀ ਆ ਛਾਂਟ ਦੇਣੀ ਆ। ਪਹਿਲਾਂ ਬਾਹਲਾ ਵੱਡਾ ਮੋਢਾ ਨਹੀਂ ਕੱਟਣਾ, ਬਾਅਦ ਦੇ ਵਿੱਚ ਬਾਂਹ ਚੜਾਉਣ ਵੇਲੇ ਛਾਂਟ ਪਾ ਲਿਆ ਕਰੋ, ਠੀਕ ਆ। ਇੱਥੋਂ ਹੁਣ ਆਪਾਂ ਜਿਹੜੇ ਪਲੇਟਾਂ ਨਿਸ਼ਾਨ ਲਾਉਣੇ ਆ ਉਹ ਲਾਵਾਂਗੇ ਇੱਧਰੋਂ। ਜਿਵੇਂ ਗਿਆਰਾਂ ਇੰਚ 'ਤੇ ਪਲੇਟਾਂ ਤਿਆਰ ਆਈਆਂ, ਪਲੋਂਗਾਂ ਜਿਹੜੀਆਂ ਉਹ ਗਿਆਰਾਂ ਇੰਚ 'ਤੇ ਤਿਆਰ ਆ। ਆਪਾਂ ਕਿੰਨੇ 'ਤੇ ਲਾਵਾਂਗੇ? ਸਾਢੇ ਗਿਆਰਾਂ 'ਤੇ, ਠੀਕ ਆ, ਕਿਉਂਕਿ ਇੱਥੋਂ ਅੱਧਾ ਇੰਚ ਘੱਟੋ ਘੱਟ ਵੀ ਕੱਪੜਾ ਵਿੱਚ ਮੁੜੂਗਾ। ਫਿਰ ਵੀ ਜੇ ਕਿਸੇ ਭੈਣ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਹੈ, ਮੈਂ ਵਾਰੀ ਵਾਰੀ ਕਹਿਣਾ ਹੁੰਦਾ ਵੀ ਤੁਸੀਂ ਨਾ ਮੈਸੇਜ ਕਰ ਦਿਆ ਕਰੋ। ਦਿਨੇ ਵੀ ਕਈ ਵਾਰੀ ਆਪਾਂ ਸੂਟ ਕੱਟਣਾ ਹੁੰਦਾ, WhatsApp 'ਤੇ ਮੈਸੇਜ ਛੱਡ ਦਿਆ ਕਰੋ। ਆ ਲਓ ਗਿਆਰਾਂ, ਆਪਾਂ ਕਿੰਨੇ 'ਤੇ ਲਾਵਾਂਗੇ? ਸਾਢੇ ਗਿਆਰਾਂ 'ਤੇ। ਪੁੱਠੇ ਪਾਸੇ ਨਿਸ਼ਾਨ ਲਾ ਰਹੇ ਆਪਾਂ, ਇੱਥੋਂ ਨੀਚੇ ਨੂੰ ਸੱਤ ਇੰਚ, ਇੱਕ ਨਾਲ ਫਿਰ ਚੱਕਾਂਗੇ ਆਪਾਂ, ਫਿਰ ਪੁੱਠਾ ਪਾਸਾ ਆ ਜਾਊਗਾ ਇਹ ਇਸ ਤਰ੍ਹਾਂ, ਠੀਕ ਆ। ਇਸੇ ਤਰ੍ਹਾਂ ਆਹ ਵਾਲਾ ਨਿਸ਼ਾਨ ਲਾ ਲਾਂਗੇ ਆਪਾਂ ਇਸ ਤੋਂ ਦਾ। ਲਓ ਜੀ, ਸਿੱਧੇ ਨਿਸ਼ਾਨ ਆਪਣੇ ਲੱਗ ਗਏ ਇੱਧਰੋਂ। ਲੰਮੀਆਂ ਪਲੋਂਗਾਂ ਦੇ ਹੁਣ ਸਾਈਡ ਵਾਲੇ ਚੱਕ ਕੇ ਤੁਹਾਨੂੰ ਦਿਖਾ ਦਿੰਦਾ ਹਨਾ। ਤਾਂ ਇੱਥੋਂ ਆਪਾਂ ਕਿੰਨਾ ਰੱਖਣਾ, ਨੇੜੇ ਕਰਕੇ ਦਿਖਾ ਦਿਓ। ਹਾਂ, ਡੇਢ ਪੁਆਇੰਟ ਇੱਕ, ਜੇ ਛਾਤੀ ਭਾਰੀ ਹੋਵੇ ਤਾਂ ਪੌਣੇ ਦੋ ਵੀ ਰੱਖਣਾ ਪੈ ਜਾਂਦਾ ਗਾ। ਇੱਥੋਂ ਆਪਾਂ ਬਿਲਕੁਲ ਸਿੱਧਾ ਜਾ ਕੇ ਹਲਕਾ ਜਿਹਾ ਇੱਧਰ ਨੂੰ ਕਰ ਲੈਣਾ, ਠੀਕ ਹੈ ਜੀ। ਇਸੇ ਤਰ੍ਹਾਂ ਇਹਨੂੰ ਫੀਤੇ ਨੂੰ ਐਂ ਘੁਮਾ ਲੈਣਾ ਗਾ, ਹਲਕਾ ਇੱਧਰ ਨੂੰ ਇਸੇ ਤਰ੍ਹਾਂ ਹੀ ਕਰ ਦੇਣਾ। ਅਤੇ ਜਿਹੜੀ ਆਹ ਵਾਲੀ ਪਲੇਟ ਹੁੰਦੀ ਹੈ ਤੁਹਾਡੀ, ਇਹ ਤੁਸੀਂ ਸੱਤ ਇੰਚ 'ਤੇ ਪਾ ਲਿਆ ਕਰੋ, ਬਿਲਕੁਲ ਸਹੀ ਆਊਗੀ। ਪ੍ਰੈਸ ਮਾਰ ਕੇ ਇੱਧਰੋਂ ਕਾਫੀ ਭੈਣਾਂ ਕਮੈਂਟ ਆਉਂਦੇ ਬਈ ਜਿਹੜੀ ਬਾਅਦ ਘਾਟ ਹੁੰਦੀ ਉਹ ਕਿੱਧਰ ਕੱਢਣੀ, ਥੱਲੇ ਨੂੰ ਕਿ ਤਾਂਹ ਨੂੰ? ਤਾਂਹਾਂ ਕੱਢਣੀ ਆ ਅਤੇ ਬਾਅਦ ਦੇ ਵਿੱਚ ਉਹਨੂੰ ਕੱਟ ਦਿਆ ਕਰੋ ਬੈਕ ਪੱਲੇ ਨੂੰ, ਜਿਹੜਾ ਇੱਥੋਂ ਵਾਧਾ ਹੁੰਦਾ ਉਹਨੂੰ ਕੱਟ ਦਿਆ ਕਰੋ, ਠੀਕ ਆ।
ਇੱਥੋਂ ਜਿਵੇਂ ਆਪਾਂ ਨਾਲ ਇਹਨਾਂ ਦਾ ਗਲਾ ਕਿੰਨਾ ਅਗਲਾ ਸਾਢੇ ਛੇ, ਆਪਾਂ ਇੱਥੇ ਲਿਖਾਂਗੇ ਸਾਢੇ ਛੇ। ਬੈਕ ਕਿੰਨਾ ਸੱਤ, ਆਪਾਂ ਲਿਖਾਂਗੇ ਇੱਥੇ ਸੱਤ। ਛਾਤੀ ਕਿੰਨੀ ਉੱਪਰੋਂ ਤਿਆਰ ਸਾਢੇ ਉੱਨੀ ਇੰਚ। ਕਮਰ ਕਿੰਨੀ ਆ ਸਾਢੇ ਸੋਲਾਂ। ਹਿੱਪ ਕਿੰਨੀ ਆ ਸਾਢੇ ਵੀਹ। ਸਾਈਡ ਸਿਲਾਈ ਕਿੰਨੀ ਆ ਸਾਢੇ ਚੌਦਾਂ। ਐ ਸਾਰਾ ਨਾਪ ਨਾ ਕੁੜਤੀ ਉੱਪਰ ਹੀ ਲਿਖ ਲਿਆ ਕਰੋ ਤਾਂ ਕਿ ਤੁਹਾਨੂੰ ਵਾਰੀ-ਵਾਰੀ ਡਾਇਰੀ ਜਾਂ ਕਾਪੀ ਜਿਹੜੀ ਤੁਸੀਂ ਲਿਖਦੇ ਹੋ ਚੱਕਣੀ ਨਾ ਪਵੇ। ਆਪਾਂ ਇਸੇ ਤਰ੍ਹਾਂ ਹੀ ਨੀਚੇ ਵਾਲੇ ਨਿਸ਼ਾਨ ਚੱਕ ਦਈਏ। ਆਹ ਪਲੋਈਆਂ ਆਹ ਵਾਲੇ। ਵੀਡੀਓ ਵਧੀਆ ਲੱਗਦੀ ਆ ਜਾਂ ਮੇਰੀ ਗੱਲ ਦੀ ਸਮਝ ਆਉਂਦੀ ਆ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਵਧੀਆ ਲੱਗਦੀ ਹੈ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਅੱਗੇ ਭੈਣਾਂ ਨੂੰ, ਤਾਂ ਕਿ ਹੋਰਾਂ ਭੈਣਾਂ ਕੋਲ ਵੀ ਜਾਣਕਾਰੀ ਜਾ ਸਕੇ। ਜਿਹੜੀਆਂ ਭੈਣਾਂ ਆਪਦਾ ਸਟੇਟਸ ਲਾ ਸਕਦੀਆਂ ਆਪਣੇ ਚੈਨਲ ਦਾ ਉਹ ਲਾਇਆ ਕਰੋ ਤਾਂ ਕਿ ਹੋਰਾਂ ਭੈਣਾਂ ਤੱਕ ਵੀ, ਕਿਉਂਕਿ ਬਹੁਤ ਸਾਰੀਆਂ ਭੈਣਾਂ ਤੁਹਾਡੇ ਨਾਲ ਅਟੈਚ ਹੁੰਦੀਆਂ ਜਿਹੜੀਆਂ ਮੈਨੂੰ ਕੋਈ ਜਾਣਦੀਆਂ ਤੱਕ ਵੀ ਨਹੀਂ, ਹੈ ਨਾ। ਆਹ ਹੁਣ ਆਪਾਂ ਸਾਰੇ ਫਾਲਤੂ ਕੱਪੜੇ ਇੱਥੋਂ ਕੱਟ ਕੇ ਉਸ ਤੋਂ ਬਾਅਦ ਬਾਹਾਂ ਕੱਟਾਂਗੇ। ਬਾਹਾਂ ਦੇ ਵਿੱਚ ਜੋੜ ਕਿਵੇਂ ਪਾਉਣਾ, ਕਿੱਥੇ ਕਿੱਥੇ ਪਾਉਣਾ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦਾ ਹੁੰਦਾ ਵੀ ਜੇ ਬਾਹਲਾ ਵੱਡਾ ਜੋੜ ਪਾਉਂਦਾ ਨਾ ਫਿਰ ਤੁਸੀਂ ਕੱਛ ਦੇ ਵਿੱਚ ਜੋੜ ਦਿਖਾ ਦਿਆ ਕਰੋ ਜਿਹੜੇ ਕਿ ਦੀਦੇ ਵੀ ਨਹੀਂ ਥੱਲੇ। ਹੁਣ ਜਿਵੇਂ ਮੋਢਾ ਇਹਨਾਂ ਦਾ ਹੈਗਾ ਸਾਢੇ ਸਤਾਰਾਂ ਇੰਚ, ਆਪਾਂ ਇੱਥੋਂ ਪੀਸ ਲਾਵਾਂਗੇ ਪਹਿਲਾਂ। ਆਹ ਵਾਲੇ ਮੈਂ ਤੁਹਾਨੂੰ ਵਾਲ ਕਹਿਣਾ ਹੁੰਦਾ ਵੀ ਜਿਵੇਂ ਆਹ ਮਾੜੇ ਮੋਟੇ ਵਾਲ ਆ ਨਾ, ਨਾਲੇ ਤਾਂ ਪ੍ਰੈਸ ਨਾਲ ਨਿਕਲ ਜਾਂਦੇ ਆ, ਫਿਰ ਤੁਹਾਡੀ ਫਿਟਿੰਗ ਦਾ ਵੀ ਫਰਕ ਨਹੀਂ ਪੈਂਦਾ। ਚੰਗੀ ਤਰ੍ਹਾਂ ਪ੍ਰੈਸ ਮਾਰਿਆ ਕਰੋ ਪੂਰੀ ਵਧੀਆ। ਤੇ ਜਿਹੜੇ ਕਾਟਨ ਦੇ ਕੱਪੜੇ ਤੁਸੀਂ ਐਂ ਨਹੀਂ ਬਣਾਉਣਾ, ਉਹਨੂੰ ਪੰਜ ਦਸ ਘੰਟੇ ਭਿਉਂ ਕੇ, ਜਦੋਂ ਕੱਪੜਾ ਭਿਉਣਾ, ਜਿਵੇਂ ਹੁਣ ਗਰਮੀਆਂ ਦੇ ਦਿਨ ਹਜੇ ਚੱਲੀ ਜਾਂਦੇ ਆ, ਤਾਂ ਸ਼ਾਮੇ ਭਿਉਇਆ ਕਰੋ ਬਾਲਟੀ ਦੇ ਵਿੱਚ ਰੱਖ ਕੇ। ਕਿਸੇ ਵੀ ਭੈਣ ਨੇ ਕੋਈ ਧੁੱਪੇ ਸੂਟ ਰੱਖ ਕੇ ਨਹੀਂ ਭਿਉਣਾ, ਨਹੀਂ ਫਿਰ ਡੱਬ ਪੈ ਜਾਣਗੇ। ਘੱਟ ਤੋਂ ਘੱਟ ਪੰਜ ਤੋਂ ਸੱਤ ਘੰਟੇ ਭਿਉਇਆ ਕਰੋ ਕੱਪੜਾ, ਫਿਰ ਸੁੰਗੜਦਾ ਜਾ ਕੇ, ਹੈ ਨਾ। ਇਸੇ ਤਰ੍ਹਾਂ ਹੀ ਲੈਣਗੇ ਵੀ ਪੰਜ ਸੱਤ ਘੰਟੇ ਭਿਉਂ ਕੇ ਰੱਖਿਆ ਕਰੋ, ਨਹੀਂ ਤਾਂ ਬਾਅਦ ਦੇ ਵਿੱਚ ਕੀ ਹੁੰਦਾ, ਅੰਦਰੋਂ ਕੱਪੜਾ ਸੁੰਗੜ ਜਾਂਦਾ ਸੂਟ ਦਾ। ਅਠਾਰਾਂ ਇੰਚ ਬਾਂਹ ਦੀ ਲੰਬਾਈ ਆ, ਆਪਾਂ ਸਾਢੇ ਵੀਹ ਰੱਖਾਂਗੇ, ਯਾਨੀ ਕਿ ਢਾਈ ਇੰਚ ਵੱਧ, ਕਿਉਂਕਿ ਕੱਪੜਾ ਕਾਨ ਵਗੈਰਾ 'ਚ ਹੋ ਜਾਂਦਾ। ਇੱਥੋਂ ਸਾਢੇ ਵੀਹ, ਇਸ ਨੂੰ ਹੁਣ ਆਪਾਂ ਨਾ ਐ ਮੁੱਦਾ ਮਾਰ ਲੈਣਾ ਤਾਂ ਕਿ ਫੁੱਲ ਜਿਹੜੇ ਉੱਪਰ ਨੂੰ ਰਹਿਣ। ਲਓ ਜੀ, ਹੁਣ ਆਪਾਂ ਦੇਖਾਂਗੇ ਵੀ ਮੋਢਾ ਜਿੱਦਾਂ ਇਸ ਲੋਟ ਨਿਕਲਿਆ ਹੈ ਨਾ, ਫਿਰ ਵੀ ਠੀਕ ਆ, ਨਹੀਂ ਤਾਂ ਹਲਕਾ ਜਿਹਾ ਜੋੜ ਜੇ ਪਾਉਣਾ ਪਿਆ ਬੈਕ ਤੇ ਪਾ ਦੇਂ, ਕਿਉਂਕਿ ਕੱਛ ਦੇ ਵਿੱਚ ਕੱਪੜਾ ਆਪਾਂ ਨੂੰ ਲਾਜ਼ਮੀ ਰੱਖਣਾ ਜ਼ਰੂਰੀ ਹੁੰਦਾ। ਕੱਲ੍ਹ ਨੂੰ ਆਪਣਾ ਭਾਰ ਵੱਧ ਗਿਆ ਤਾਂ ਖੁੱਲ੍ਹਾ ਪੀਲਾ ਕਰਨਾ ਸੌਖਾ ਹੋ ਜੀ। ਸਾਢੇ ਸਤਾਰਾਂ ਹਲਕਾ ਜਿਹਾ ਕੱਪੜਾ ਰਹੂਗਾ, ਆਪਾਂ ਥੋੜ੍ਹਾ ਜਿਹਾ ਜੋੜ ਚੜ੍ਹਾ ਦਿੰਦੇ ਤਾਂ ਕਿ ਬਾਅਦ ਦੇ ਵਿੱਚ ਕੱਲ੍ਹ ਨੂੰ ਦਿੱਕਤ ਨਾ ਆਵੇ ਆਪਾਂ ਨੂੰ। ਇਹ ਇਸ ਤਰ੍ਹਾਂ ਇੰਨਾ ਕੀ ਚੜ੍ਹਾਵਾਂਗੇ, ਜ਼ਿਆਦਾ ਨਹੀਂ। ਚੰਗੀ ਤਰ੍ਹਾਂ ਪ੍ਰੈਸ ਮਾਰਾਂਗੇ ਪਹਿਲਾਂ ਇੱਥੋਂ ਆਪਾਂ।
ਹੁਣ ਨਾਲੇ ਤਾਂ ਆਪਾਂ ਲੰਬਾਈ ਇਹਦੀ ਸਹੀ ਕਰ ਲਾਂਗੇ ਜਿੰਨੀ ਵੀ ਬਾਂਹ ਦੀ ਹੈਗੀ ਹੈ ਨਾ। ਜਿਵੇਂ ਅਠਾਰਾਂ ਇੰਚ ਲੰਬਾਈ ਆਪਾਂ ਕਿੰਨਾ ਰੱਖਾਂਗੇ, ਦੋ ਇੰਚ ਵੱਧ ਬਹੁਤ ਆ, ਅਠਾਰਾਂ ਤੇ ਦੋ ਵੀਹ। ਆ ਫਾਲਤੂ ਕੱਪੜਾ ਆਪਾਂ ਇੱਥੋਂ ਕੱਟ ਦਿਆਂਗੇ। ਇੱਥੋਂ ਜਿਹੜਾ ਆਪਾਂ ਨਿਸ਼ਾਨ ਤਿੰਨ ਸਵਾ ਤਿੰਨ ਤੇ ਲਾ ਸਕਦੇ ਹੁੰਦੇ ਆ, ਠੀਕ ਆ। ਇੱਧਰੋਂ ਦੋ ਇੰਚ ਛੱਡ ਲਿਆ ਕਰੋ, ਇੱਥੋਂ ਜਦੋਂ ਤੁਸੀਂ ਛੱਡਣਾ ਨਾ ਦੋ ਇੰਚ। ਜਿਹੜੀਆਂ ਭੈਣਾਂ ਨੇ ਸਕੇਲ ਨਾਲ ਨਿਸ਼ਾਨ ਲਾਉਣਾ ਹੁੰਦਾ ਨਾ, ਉਹ ਕੱਲ੍ਹ ਵੀ ਕਿਸੇ ਦਾ ਭੈਣ ਦਾ ਕਮੈਂਟ ਆਇਆ ਸੀ ਬਈ ਵੀ ਜਦੋਂ ਅਸੀਂ ਆਹ ਨਿਸ਼ਾਨ ਲਾਉਂਦੇ ਨਾ ਜ਼ਿਆਦਾ ਡੂੰਘਾਈ ਹੋ ਜਾਂਦੀ ਹੈ, ਤਾਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਘੱਟ ਕਰ ਲਿਆ ਕਰੋ ਐਂ ਥੱਲੇ ਨੂੰ, ਫਿਰ ਇਹਦੀ ਜਿਹੜੀ ਡੂੰਘਾਈ ਆ ਘੱਟਦੀ ਰਹਿੰਦੀ ਆ ਉਹ ਐਂ, ਠੀਕ ਆ। ਜੇ ਤੁਹਾਡਾ ਹੱਥ ਨਹੀਂ ਨਿਸ਼ਾਨ ਲੱਗ ਜਾਂਦਾ, ਦੇਖੋ ਘੱਟੋ ਘੱਟ ਵੀ ਇਹ ਥੱਲੇ ਜਾਣਾ। ਜੇ ਆਪਾਂ ਬਾਹਲਾ ਵੀ ਉਹ ਕਰ ਦਾਂਗੇ ਨਾ ਪਿੱਛੇ ਨੂੰ ਬਾਹਰ, ਫਿਰ ਇੱਥੇ ਆਹ ਬੁਲਬੁਲੇ ਬਣਨਗੇ। ਇਹ ਚੀਜ਼ ਦਾ ਵੀ ਧਿਆਨ ਰੱਖਣਾ ਆਪਾਂ ਨੇ, ਤਾਂ ਕਰਕੇ ਡੂੰਘਾਈ ਹੋਣੀ ਵੀ ਜ਼ਰੂਰੀ ਆ, ਪਰ ਬਾਹਲੀ ਡੂੰਘਾਈ ਵੀ ਨਹੀਂ ਆਪਣੇ ਪਾਉਣੀ। ਆਹ ਇੱਥੋਂ ਹੁਣ ਆਪਾਂ ਲਾਲ ਨਿਸ਼ਾਨ ਲਾਵਾਂਗੇ, ਬਿਲਕੁਲ ਸਹੀ ਲੱਗੂਗਾ। ਇਹ ਤੁਹਾਨੂੰ ਹੌਲੀ ਹੌਲੀ ਹਿਸਾਬ ਆ ਜੂ ਭੈਣੋ, ਇੱਕੇ ਦਮ ਨਹੀਂ ਆਉਂਦਾ ਹੁੰਦਾ, ਹੌਲੀ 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 ਜਿਵੇਂ ਆਪਾਂ ਕੰਮ ਕਰਦੇ ਜਾਂਦੇ ਹਾਂ ਫਿਰ ਹਿਸਾਬ ਆਉਂਦਾ ਜਾਂਦਾ। ਤਾਂ ਅੱਗੋਂ ਮੂਹਰੀ ਕਿੰਨੀ ਆ, ਸਾਢੇ ਪੰਜ ਇੰਚ ਤਿਆਰ ਆ, ਸਾਢੇ ਪੰਜ ਇੱਥੇ। ਆਪਾਂ ਵੱਧ ਕਿੰਨੀ ਰੱਖਣੀ ਆ, ਡੇਢ ਰੱਖ ਲਓ, ਪੌਣੇ ਦੋ ਰੱਖ ਲਓ, ਤੁਹਾਡੀ ਮਰਜ਼ੀ ਆ। ਤੇ ਇੱਥੋਂ ਕੂਹਣੀ ਕਿੰਨੀ ਆ, ਉਹ ਤੇਰਾਂ ਇੰਚ ਆ, ਸਾਢੇ ਛੇ। ਲਾਜ਼ਮੀ ਮਿਣਿਆ ਕਰੋ ਕੂਹਣੀ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ, ਕੂਹਣੀ ਜੇ ਤੁਸੀਂ ਮਿਣਨ ਲੱਗ ਗਏ ਤਾਂ ਤੁਹਾਡਾ ਅੱਧੋ ਵਾਲਾ ਕੰਮ ਹੋਣ ਲੱਗ ਜੂਗਾ, ਹੈ ਨਾ। ਕਿਉਂਕਿ ਇੱਥੋਂ ਕਈ ਵਾਰੀ ਤਾਂ ਬਾਂਹ ਐਂ ਲੌਂਕ ਜਾਂਦੀ, ਝੋਲਾ ਹੀ ਬਣ ਜਾਂਦਾ, ਅਤੇ ਕਈ ਵਾਰੀ ਇੱਥੋਂ ਟਾਈਟ ਹੋ ਜਾਂਦੀ, ਐਂ ਮੁੜਦੀ ਵੀ ਨਹੀਂ ਬਾਂਹ। ਤਾਂ ਕਰਕੇ ਮੈਂ ਤੁਹਾਨੂੰ ਕਹਿੰਦਾ ਕੂਹਣੀ ਲਾਜ਼ਮੀ ਮਿਣਿਆ ਕਰੋ। ਅਤੇ ਆਹ ਵੀ ਨਿਸ਼ਾਨ ਤੁਸੀਂ ਫੱਟੀ ਦੇ ਨਾਲ ਲਾਉਣਾ ਇੱਥੋਂ, ਆਹ ਵਾਲਾ ਚੰਗੀ ਤਰ੍ਹਾਂ, ਵੀ ਜਿਵੇਂ ਆਪਾਂ ਨਹੀਂ ਕਹਿੰਦੇ ਕੱਚਾ ਜਿਹਾ ਨਹੀਂ ਕੱਤਣਾ, ਵੀ ਵਧੀਆ ਸ਼ੌਂਕ ਨਾਲ ਕੱਟਿਆ ਕਰੋ, ਕੱਚਾ ਜਿਹਾ ਨਾ ਕੱਟਿਆ ਕਰੋ। ਹੁਣ ਆਪਾਂ ਜਿਹੜਾ ਜੋੜ ਲਾਉਣਾ, ਆਹੀ ਕੱਪੜਾ ਜਿਹੜਾ ਆਪਣਾ ਲਿਆ ਇੱਥੋਂ, ਇਸੇ ਦੀ ਲੱਗ ਜੂਗਾ। ਲਓ ਜੀ, ਜਿੰਨਾ ਸਿਉਣ ਦੇ ਵਿੱਚ ਆਊ ਨਾ ਕੱਪੜਾ, ਉਹਦਾ ਚੜ੍ਹਾਅ ਕਰ ਲਏ ਪਹਿਲਾਂ ਇਹ ਐਂ, ਠੀਕ ਆ। ਹੁਣ ਆਪਾਂ ਜਦੋਂ ਕੱਟਾਂਗੇ ਸਾਰੇ ਇਕੱਠੇ ਹੀ ਹੋ ਜਾਊ ਆਪਣਾ ਕੰਮ। ਇਹ ਇੱਥੋਂ ਜੋੜ ਦੋ ਇੰਚ ਛੱਡ ਕੇ ਲੱਗਣਾ ਗਲਾਈ ਦੇ ਨਾਲ, ਆਹ ਵਾਲੀ। ਆਹ ਆਪਣੀ ਬਾਂਹ ਦੀ ਦੇਖੋ ਕਿੰਨੀ ਸੋਹਣੀ ਸ਼ੇਪ ਪਈ ਆ। ਇਹਨੂੰ ਆਪਾਂ ਨੇ ਜ਼ਰੂਰੀ ਨਹੀਂ ਹੁੰਦਾ ਵੀ ਸਾਰਾ ਐਂ ਲਾਉਣਾ, ਧਿਆਨ ਦੇ ਨਾਲ, ਠੀਕ ਆ। ਇਹ ਨਾਲ ਤੁਹਾਨੂੰ ਅੰਦਾਜ਼ਾ ਹੋ ਜਾਂਦਾ ਗਾ। ਮੈਨੂੰ ਇਹ ਹੁੰਦਾ ਵੀ ਤੁਹਾਡੇ ਕੋਲ ਵਧੀਆ ਵਧੀਆ ਚੀਜ਼ਾਂ ਮੈਂ ਲੈ ਕੇ ਆਵਾਂ, ਜਿਹਦੇ ਨਾਲ ਤੁਹਾਨੂੰ ਹੋਰ ਵੀ ਸੌਖਾ ਹੋ ਜੇ, ਜਿਹੜਾ ਤੁਹਾਡਾ ਹੱਥ ਆ ਉਹ ਬਹੁਤ ਜ਼ਿਆਦਾ ਸਾਫ਼ ਹੋ ਜੇ, ਹੈ ਨਾ। ਆਪਣਾ ਜੋੜ ਜਿਹੜਾ ਗਮਾਚੇ ਨਾਲ, ਉਹ ਆਪਾਂ ਇਹਨੂੰ ਪੈਨ ਲਾ ਦਾਂਗੇ ਇਹਦੇ ਉੱਤੇ ਇੱਕ, ਐਵੇਂ ਪੈਨ ਲਾ ਦਿਆ ਕਰੋ, ਕਈ ਵਾਰ ਨਾ ਜੋੜ ਡਿੱਗ ਪੈਂਦਾ ਆਪਾਂ ਜਦੋਂ ਬਣਾਉਣ ਲੱਗਦੇ ਆ ਸੂਟ। ਲੱਗ ਗਿਆ ਨਾ। ਹੁਣ ਆਪਾਂ ਇੱਥੇ ਸਾਰਾ ਨਾਪ ਉਵੇਂ ਲਿਖ ਦੇਣਾ ਸੇਮ ਹੀ, ਜਿਵੇਂ ਕੁੜਤੀ ਤੇ ਲਿਖਿਆ ਨਾ, ਮੋਢਾ ਕਿੰਨਾ, ਸਾਢੇ ਸਤਾਰਾਂ, ਕੂਹਣੀ ਕਿੰਨੀ ਆ? ਤੇਰਾਂ, ਬਾਂਹ ਦੀ ਮੂਹਰੀ ਕਿੰਨੀ ਆ? ਗਿਆਰਾਂ। ਠੀਕ ਆ, ਸਾਰਾ ਆਪਣੀ ਕੁੜਤੀ ਇਹ ਕੱਟ ਕੇ ਤਿਆਰ ਹੋ ਗਈ। ਸ਼ਰਟ ਕਹਿਣੋ ਜਾਂ ਤੁਸੀਂ ਕੁੜਤੀ ਕਹਿਣੋ ਜਾਂ ਜੈਂਪਰ ਕਹਿਣੋ, ਕਿਉਂਕਿ ਹਰ ਇੱਕ ਥਾਂ ਤੇ ਵੀਡੀਓ ਜਾਂਦੀ ਹੈ, ਵੱਖਰੇ ਵੱਖਰੇ ਨਾਮ ਉੱਥੇ ਚੇਂਜ ਹੋ ਜਾਂਦੇ ਆ। ਕਿਤੇ ਕੋਈ ਕੁੜਤੀ ਕਹਿੰਦਾ, ਕਿਤੇ ਕੋਈ ਕਮੀਜ਼ ਕਹਿੰਦਾ, ਸ਼ਰਟ ਕਹਿੰਦਾ, ਜੈਂਪਰ ਕਹਿੰਦਾ, ਹਨਾ। ਤਾਂ ਗੱਲ ਇੱਕੋ ਹੀ ਹੈ, ਬਸ ਤੁਸੀਂ ਮੈਨੂੰ ਇਹ ਦੱਸ ਦਿਆ ਕਰੋ ਬਾਈ ਸਾਨੂੰ ਸਮਝ ਆਉਂਦੀ ਆ ਜਾਂ ਆਹ ਚੀਜ਼ ਦੀ ਸਾਨੂੰ ਹਜੇ ਨਹੀਂ ਸਮਝ ਆਈ, ਜਾਂ ਸਾਡਾ ਗਲਾ ਪਿੱਛੇ ਨੂੰ ਜਾਂਦਾ ਜਾਂ ਅੱਗੇ ਨੂੰ ਆਉਂਦਾ। ਉਹ ਚੀਜ਼ਾਂ ਤੁਸੀਂ ਮੇਰੇ ਨਾਲ ਜ਼ਰੂਰ, ਜਿਹੜੀ ਤੁਹਾਡੇ ਨੁਕਸ ਹੁੰਦੇ ਉਹ ਜ਼ਰੂਰ ਦੱਸਿਆ ਕਰੋ ਵੀ ਬਾਈ ਸਾਡੇ ਆਹ ਨੁਕਸ ਆਉਂਦੇ ਆ, ਤਾਂ ਕਿ ਤੁਹਾਨੂੰ ਉਹ ਦਿੱਕਤਾਂ ਤੁਹਾਡੀਆਂ ਦੂਰ ਹੋ ਜਾਣ। ਕਿਉਂਕਿ ਜਿੰਨੇ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਵਿੱਚ ਕਮੈਂਟ ਕਰ ਦੋਗੇ ਭੈਣੋ, ਭਾਵੇਂ ਮਹੀਨੇ ਬਾਅਦ ਆਪਣਾ ਸਾਰੇ ਤੁਹਾਡੇ ਉਹ ਪੜ੍ਹ ਕੇ ਫਿਰ ਵੀਡੀਓ ਬਣਾਉਣਾ ਹੁੰਦਾ, ਕਿਉਂਕਿ ਫਿਰ ਹੀ ਆਪਾਂ ਨੂੰ ਫਾਇਦਾ ਜਿਹੜੀ ਚੀਜ਼ ਤੁਹਾਨੂੰ ਦਿੱਕਤ ਆਉਂਦੀ ਆ। ਜੇ ਤੁਹਾਡੀ ਮੈਂ ਗੱਲ ਹੀ ਨਾ ਸੁਣੂੰਗਾ, ਆਪਦੀ ਘੋੜਾ ਭਜਾਈ ਜਾਊਂ, ਫਿਰ ਵੀ ਗੱਲ ਨਹੀਂ ਬਣਦੀ। ਜਿਹੜੇ ਜਿਹੜੇ ਚੀਜ਼ ਨੂੰ ਦਿੱਕਤ ਆਉਂਦੀ ਆ ਉਹ ਚੀਜ਼ਾਂ ਮੇਰੇ ਨਾਲ ਸ਼ੇਅਰ ਕਰਿਆ ਕਰੋ ਆਪਦੀਆਂ, ਤਾਂ ਕਿ ਆਪਾਂ ਵਧੀਆ ਵਧੀਆ ਵੀਡੀਓ ਬਣਾ ਸਕੀਏ। ਬਾਕੀ ਮੈਂ ਤੁਹਾਡੀ ਜਾਣਕਾਰੀ ਵਾਸਤੇ ਇੱਕ ਵਾਰੀ ਫਿਰ ਦੱਸ ਦਿਆਂ, ਪਲਾਜੋ ਦੀ ਵੀਡੀਓ ਸਿਲਾਈ ਦੀ ਆਪਾਂ ਅਪਲੋਡ ਕਰਤੀ, ਮੂਹਰੇ ਬੈਲਟ, ਬੈਕ ਤੇ ਇਲਾਸਟਿਕ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ ਆਪਣੇ ਚੈਨਲ ਤੇ। ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।